ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀ ਦੇ ਹੁਕਮ ਵਿੱਚ ਖਾਲਸਾ ਜੀ ਸਾਰੀ ਸ੍ਰਿਸ਼ਟੀ ਬੱਝੀ ਹੋਈ ਹੈ। ਮਹਾਰਾਜ ਦੇ ਹੁਕਮ ਤੋਂ ਪਰੇ ਕੋਈ ਨਹੀਂ, ਸਤਿਗੁਰ ਦੇ ਹੁਕਮ ਤੋਂ ਆਕੀ ਕੋਈ ਨਹੀਂ ਹੈ। ਜੋ ਕੁਝ ਵੀ ਧਰਤੀ ਤੇ ਸਜਿਆ ਹੋਇਆ, ਸਾਰਾ ਕੁਝ ਮਹਾਰਾਜ ਦੇ ਹੁਕਮ ਅੰਦਰ ਹੈ। ਸੋ ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਡਰਪੈ ਧਰਤ ਆਕਾਸ਼ ਨਖਿਅਤਰਾ, ਸਿਰ ਉੱਪਰ ਅਮਰ ਕਰਾਰਾ, ਪੌਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ। ਮਹਾਰਾਜ ਕਹਿੰਦੇ ਏਡਾ ਹੁਕਮ ਕਰੜਾ ਹੈ ਅਕਾਲ ਪੁਰਖ ਵਾਹਿਗੁਰੂ ਦਾ ਇਹਨਾਂ ਉੱਤੇ ਕਿ ਧਰਤੀ ਵੀ ਡਰਦੀ ਹੈ ਡੁੱਬਣੋਂ। ਦੇਖੋ, ਧਰਤੀ ਤੇ ਹੁਕਮ ਚੱਲਦਾ ਹੈ ਨਾ, ਤਾਂ ਹੀ ਉਹ ਖਾਲਸਾ ਜੀ ਖਲੋਤੀ ਹੋਈ ਹੈ। ਧਰਤੀ ਵਿੱਚ ਵੀ ਪਾਣੀ ਹੈ ਤੇ ਕਿੱਦਾਂ ਖੜੀ ਹੋਈ ਹੈ, ਕਿਸੇ ਨੂੰ ਇਹਦੇ ਬਾਰੇ ਕੁਝ ਪਤਾ ਨਹੀਂ। ਪਰਮੇਸ਼ਰ ਦੇ ਹੁਕਮ ਵਿੱਚ ਡਰ ਕੇ ਖੜੀ ਹੋਈ ਹੈ। ਤੇ ਖਾਲਸਾ ਜੀ, ਆਕਾਸ਼ ਜਿਹੜਾ ਬਿਨਾਂ ਥੰਮ੍ਹਾਂ ਤੋਂ ਖਲੋਤਾ, ਪਾਣੀ ਨਾਲ ਭਰੇ ਹੋਏ ਬੱਦਲ ਸਾਡੇ ਉੱਤੇ ਘੁੰਮਦੇ ਫਿਰਦੇ ਨੇ, ਕੋਈ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ ਕਿਉਂਕਿ ਵਾਹਿਗੁਰੂ ਦੇ ਹੁਕਮ ਵਿੱਚ ਬੱਝੇ ਹੋਏ ਨੇ। ਤੇ ਖਾਲਸਾ ਜੀ, ਤਾਰੇ ਲੱਖਾਂ ਦੇ ਹਿਸਾਬ ਨਾਲ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਇੰਨਾ ਤਾਰਾ ਜਿਹੜਾ ਸਾਡੇ ਸਿਰ ਤੇ ਖਲੋਤਾ, ਜੇ ਇਹਨਾਂ ਵਿੱਚੋਂ ਇਹ ਡਿੱਗ ਪੈਣ, ਹੁਕਮ ਨੂੰ ਛੱਡ ਦੇਣ ਸੱਚੇ ਪਾਤਸ਼ਾਹ ਨੂੰ, ਤਾਂ ਸਾਡਾ ਨੁਕਸਾਨ ਕਰ ਸਕਦੇ। ਇਹ ਸਤਿਗੁਰ ਤੋਂ ਡਰਦੇ ਨੇ, ਮਹਾਰਾਜ ਦੇ ਹੁਕਮ ਵਿੱਚ ਖਲੋਤੇ ਨੇ। ਮਹਾਰਾਜ ਕਹਿੰਦੇ ਪੌਣ ਪਾਣੀ ਬੈਸੰਤਰ ਡਰਪੈ। ਹਵਾ ਜਦੋਂ ਖਾਲਸਾ ਜੀ ਹਨੇਰੀ ਬਣ ਕੇ, ਝੱਖੜ ਬਣ ਕੇ, ਤੂਫਾਨ ਬਣ ਕੇ ਵਗਦੀ ਹੈ, ਉਦੋਂ ਕੁਝ ਨਹੀਂ ਛੱਡਦੀ, ਪਰ ਵਾਹਿਗੁਰੂ ਦੇ ਹੁਕਮ ਵਿੱਚ ਬੱਝੀ ਹੈ ਤੇ ਸਾਨੂੰ ਠੰਡਕ ਦਿੰਦੀ ਹੈ, ਸਵਾਸ ਦੇ ਰਹੀ ਹੈ, ਸਾਡੇ ਸਰੀਰ ਨੂੰ ਠੰਡੀ ਹਵਾ ਦੇ ਰਹੀ ਹੈ। ਮਹਾਰਾਜ ਕਹਿੰਦੇ ਪਾਣੀ, ਖਾਲਸਾ ਜੀ, ਪਾਣੀ ਜਿਹੜਾ ਹੈ, ਧਰਤੀ ਸਾਡੀ ਗੋਲ ਹੈ, ਕਦੇ ਸੋਚ ਕੇ ਵਿਚਾਰ ਕਰਕੇ ਵੇਖੀ ਹੈ? ਇੱਥੇ ਲੋਕੀ ਇੰਨੇ ਕੁ ਮੂਰਖ ਬਣੇ ਹੋਏ, ਸਤਿਗੁਰ ਦੀ ਸੋਭਾ ਨੂੰ ਨਹੀਂ ਜਾਣਦੇ। ਕਦੇ ਵਿਚਾਰ ਕਰਕੇ ਵੇਖੀ ਹੈ? ਕਦੇ ਸਾਇੰਸ ਨੇ ਵਿਚਾਰ ਕੀਤੀ ਹੈ? ਸਾਇੰਸ ਰੋਂਦੀ ਫਿਰਦੀ ਹੈ, ਇੱਥੇ ਗ੍ਰੈਵਿਟੀ ਹੈ ਤਾਂ ਕਰਕੇ ਚੀਜ਼ਾਂ ਥੱਲੇ ਡਿੱਗਦੀਆਂ ਖਲੋਤੀਆਂ। ਉਹਨਾਂ ਨੂੰ ਇਹ ਪੁੱਛੀਏ ਗ੍ਰੈਵਿਟੀ ਆਈ ਕਿੱਥੋਂ ਹੈ, ਕਿਹਨੇ ਬਣਾਈ ਹੈ? ਇਹ ਸਾਰੀ ਖੇਡ ਪਰਮੇਸ਼ਰ ਵਾਹਿਗੁਰੂ ਦੀ ਹੈ। ਉਹ ਪਰਮੇਸ਼ਰ ਨੇ ਸਾਰੇ ਪਾਣੀ ਨੂੰ ਬੰਨ੍ਹ ਕੇ ਰੱਖਿਆ। ਖਾਲਸਾ ਜੀ, ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇੱਕ ਉਦਾਹਰਣ ਦਿੰਦਾ। ਇੱਕ ਆਪਣੇ ਜਲੰਧਰ ਤੋਂ ਨਕੋਦਰ ਨੂੰ ਜਾਈਏ ਤੇ ਉੱਥੇ ਇੱਕ ਲਾਂਬੜਾ ਪੈਂਦਾ ਆ ਕਸਬਾ, ਉੱਥੇ ਗੋਰਿਆਂ ਦਾ ਲੱਗਾ ਹੋਇਆ ਟਾਵਰ ਸੀ, ਬਹੁਤ ਵੱਡਾ ਟਾਵਰ ਆ, ਉਹ ਸ਼ਾਇਦ ਕਿਸੇ ਨੇ ਦੇਖਿਆ ਹੋਵੇ। ਜਿਹੜੀ ਉਹ ਟਾਵਰ ਦੀ ਸਿਖਰ ਸੀ ਨਾ, ਐਂਡਲੀ ਸਿਖਰ ਜਿੱਥੇ ਖਤਮ ਹੁੰਦਾ ਜਾ ਕੇ ਟਾਵਰ, ਉਹ ਟਾਵਰ ਦੀ ਸਿਖਰ ਤੇ ਉਧਰੋਂ ਬੰਬੇ ਦੇ ਪਾਣੀ ਸਮੁੰਦਰ ਦਾ ਲੈਵਲ ਉਹ ਸੇਮ ਹੈ। ਅਸੀਂ ਇੰਨੇ ਨੀਵੇਂ ਹਾਂ ਤਾਂ ਵੀ ਸਾਨੂੰ ਪਾਣੀ ਨਹੀਂ ਡੋਬਦਾ। ਨਹੀਂ ਤਾਂ ਪਾਣੀ ਨਿਵਾਣ ਨੂੰ ਜਾਂਦਾ ਹੈ ਨਾ। ਅਸੀਂ ਉਹ ਜਿਹੜਾ ਟਾਵਰ ਲੱਗਾ ਹੋਇਆ ਉਹਦੀ ਸਿਖਰ ਤੇ ਬੰਬੇ ਦਾ ਸਮੁੰਦਰ ਜਿਹੜਾ ਉਹਦਾ ਤੱਟ ਬਿਲਕੁਲ ਸੇਮ ਨੇ, ਪਰ ਫਿਰ ਵੀ ਉਹ ਪਾਣੀ ਸਾਨੂੰ ਡੋਬਦਾ ਕਿਉਂ ਨਹੀਂ? ਕਿਉਂਕਿ ਵਾਹਿਗੁਰੂ ਦੀ ਮਿਹਰ ਹੈ, ਸਤਿਗੁਰ ਸੱਚੇ ਪਾਤਸ਼ਾਹ ਦੇ ਹੁਕਮ ਵਿੱਚ ਖਲੋਤੇ ਹੋਏ ਸਾਰੇ। ਮਹਾਰਾਜ ਕਹਿੰਦੇ, ਦੇਹ ਧਾਰ ਅਰ ਦੇਵਾ ਡਰਪੈ, ਸਿੱਧ ਸਾਧਕ ਡਰ ਮੋਇਆ, ਲੱਖ 84 ਮਰ ਮਰ ਜਨਮੇ, ਫਿਰ ਫਿਰ ਜੋਨੀ ਜੋਇਆ, ਰਾਜਸ ਸਾਤਕ ਤਾਮਸ ਡਰਪੈ।
ਕੇਤੈ ਰੂਪ ਉਪਾਇਆ। ਮਹਾਰਾਜ ਕਹਿੰਦੇ ਛਲ ਬਪੁਰੀ ਇਹ ਕੌਲਾ ਡਰਪੈ, ਅਤ ਡਰਪੈ ਧਰਮ ਰਾਇਆ। ਵਾਹਿਗੁਰੂ ਦੇ ਹੁਕਮ ਤੋਂ ਤਾਂ ਮਾਇਆ ਡਰਦੀ ਹੈ। ਜਿਹੜੀ ਮਾਇਆ ਨੇ ਸਾਰੇ ਸੰਸਾਰ ਨੂੰ ਭੰਬਲ ਭੂਸੇ ਪਾਇਆ ਹੋਇਆ, ਉਹਦੇ ਤੋਂ ਡਰਦੀ ਹੈ। ਜਿਹੜਾ ਧਰਮ ਰਾਜਾ ਸਾਰੇ ਜੀਵਾਂ ਦਾ ਲੇਖਾ ਜੋਖਾ ਕਰਦਾ, ਉਹ ਮਹਾਰਾਜ ਤੋਂ ਕੰਬਦਾ ਹੈ। ਸਤਿਗੁਰੂ ਕਹਿੰਦੇ ਨੇ ਤਿੰਨਾਂ ਗੁਣਾਂ ਵਿੱਚ ਜਿਹੜੇ ਰਜੋ, ਸਤੋ ਤੇ ਤਮੋ ਗੁਣ ਵਿੱਚ ਬੈਠੇ ਹੋਏ ਜਿੰਨੇ ਵੀ ਜੀਵ ਨੇ, ਸਭ ਪਰਮੇਸ਼ਰ ਤੋਂ ਡਰਦੇ ਨੇ। ਸਿੱਧ ਸਾਧਕ ਜਿੰਨੇ ਜੇ ਵੱਡੇ ਵੱਡੇ ਜੋਗੀ, ਵੱਡੇ ਵੱਡੇ ਸਿੱਧ, ਵੱਡੇ ਵੱਡੇ ਦੇਵਤੇ ਪਰਮੇਸ਼ਰ ਅਕਾਲ ਪੁਰਖ ਤੋਂ ਡਰਦੇ ਨੇ। ਮਹਾਰਾਜ ਕਹਿੰਦੇ ਸਗਲ ਸਮਗਰੀ ਡਰਹਿ ਵਿਆਪੀ, ਬਿਨ ਡਰ ਕਰਨੈ ਹਾਰਾ, ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੋਹੇ ਦਰਬਾਰਾ। ਕਹਿੰਦੇ ਸਾਰੀ ਸਮਗਰੀ ਜਿੰਨੀ ਧਰਤੀ ਤੇ ਖਿਲਰੀ ਹੋਈ ਹੈ, ਸਾਰੀ ਪਰਮੇਸ਼ਰ ਦੇ ਹੁਕਮ ਅੰਦਰ ਹੈ। ਇੱਕੋ ਵਾਹਿਗੁਰੂ ਹੈ ਜਿਹਨੂੰ ਕਿਸੇ ਦਾ ਡਰ ਨਹੀਂ। ਉਹ ਭਗਤਾਂ ਦੇ ਸੰਗ ਰਹਿੰਦਾ, ਜਿਹੜੇ ਉਹਨੂੰ ਯਾਦ ਕਰਦੇ, ਉਹਦੀ ਮਹਿਮਾ ਕਰਦੇ, ਉਹਦੇ ਗੁਣ ਗਾਉਂਦੇ, ਉਹਨਾਂ ਦੀ ਰੱਖਿਆ ਕਰਦਾ, ਉਹਨਾਂ ਦੇ ਨਾਲ ਰਹਿੰਦਾ। ਕਿੱਡੀ ਤਗੜੀ ਗੱਲ ਹੈ ਖਾਲਸਾ ਜੀ ਕਿ ਮਹਾਰਾਜ ਨੇ ਏਡੀ ਵੱਡੀ ਲੁਕਾਈ ਨੂੰ ਆਪਣੇ ਕਰ ਕਮਲਾਂ ਵਿੱਚ ਰੱਖਿਆ ਹੋਇਆ। ਸਾਰੀ ਸ੍ਰਿਸ਼ਟੀ ਡਰਦੀ ਹੈ, ਕੱਲਾ ਬੰਦਾ ਨਹੀਂ ਡਰਦਾ। ਏਡਾ ਹੰਕਾਰ 'ਚ ਮਰਿਆ ਹੋਇਆ ਬੰਦਾ ਪਰਮੇਸ਼ਰ ਦਾ ਭੈ ਨਹੀਂ ਕਰਦਾ ਤੇ ਹੰਕਾਰ ਆਪਣੇ ਆਪ ਨੂੰ ਵਧਾਉਂਦਾ ਫਿਰਦਾ। ਸੋ ਇਸੇ ਕਰਕੇ ਸਾਨੂੰ ਤਕਲੀਫਾਂ, ਦੁੱਖ, ਕਈ ਪ੍ਰਕਾਰ ਦੇ ਝੋਰੇ ਨੇ। ਜਦੋਂ ਵਾਹਿਗੁਰੂ ਦਾ ਭੈ ਰੱਖਾਂਗੇ, ਸਾਡੇ ਸਾਰੇ ਭੈ ਦੂਰ ਹੋ ਜਾਣਗੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਆਪਾਂ ਮਹਿਮਾ ਕਰਦੇ ਹਾਂ, ਮਹਾਰਾਜ ਦੇ ਜੀਵਨ ਵਿੱਚ ਝਾਤ ਮਾਰੀ। ਖਾਲਸਾ ਜੀ, ਜਿਹੜਾ ਅੱਜ ਦਾ ਪ੍ਰਸੰਗ ਹੈ, ਉਹ ਮਹਾਰਾਜ ਦੀ ਕਿਰਪਾ ਸਦਕਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ, ਆਪਾਂ ਪਹਿਲਾਂ ਪਿੱਛੇ ਸਰਵਣ ਕਰਕੇ ਆਏ ਕਿ ਮਹਾਰਾਜ ਦੇ ਕੋਲ ਚਾਰ ਭਗਤ ਜਿਹੜੇ ਆਏ ਸੀਗੇ, ਕਾਹਨਾ ਜੀ ਤੇ ਪੀਲੂ ਜੀ, ਏਦਾਂ ਕਰਕੇ ਹੁਸੈਨ ਜੀ, ਇਹ ਚਾਰ ਜਣੇ ਜਦੋਂ ਆਏ ਤੇ ਸਤਿਗੁਰੂ ਜੀਆਂ ਨਾਲ ਜਿਹੜਾ ਕਾਹਨਾ ਸੀ, ਉਹਨੇ ਹੰਕਾਰ ਕਰਕੇ ਮਹਾਰਾਜ ਨੂੰ ਸ਼ਰਾਪ ਦਿੱਤਾ ਵੀ ਤੁਸੀਂ ਤੁਰਕਾਂ ਦੇ ਘਰ ਸਰੀਰ ਛੱਡੋਗੇ। ਤੇ ਉਸ ਤੋਂ ਬਾਅਦ ਸਤਿਗੁਰੂ ਜੀਆਂ ਨੇ ਜਿਹੜਾ ਅੱਗੋਂ ਬੋਲ ਸਹਿ ਸੁਭਾਏ ਬੋਲਿਆ ਵੀ ਜਦੋਂ ਤੂੰ ਲਾਹੌਰ ਹੀ ਨਹੀਂ ਪਹੁੰਚੇਗਾ ਤੇ ਦੱਸੇਗਾ ਉੱਥੇ ਜਾ ਕੇ ਕਿਵੇਂ? ਕਹਿੰਦਾ ਸੀ ਨਾ ਵੀ ਮੈਂ ਉੱਥੇ ਜਾ ਕੇ ਰਾਜੇ ਕੋਲ ਸ਼ਿਕਾਇਤ ਕਰਾਂਗਾ, ਏਦਾਂ ਕਰਾਂਗਾ, ਉਦਾਂ ਕਰਾਂਗਾ। ਸਤਿਗੁਰਾਂ ਦਾ ਕਰੜਾ ਬੋਲ ਹੋ ਗਿਆ। ਸੋ ਬੋਲ ਹੋਣ ਕਰਕੇ ਖਾਲਸਾ ਜੀ ਸਾਰੇ ਸਹਿਮ ਗਏ, ਜਿਹੜੇ ਬਾਕੀ ਸਨ ਤਿੰਨੇ, ਉਹ ਸਹਿਮ ਗਏ। ਆਪੋ ਆਪਣੀ ਮਾੜੀ ਮੋਟੀ ਬੋਲੀ ਬੋਲੀ, ਆਪਣੇ ਜਿਹੜੇ ਬੋਲ ਸਨ ਉਹ ਬੋਲੇ। ਉਹਨਾਂ ਵਿੱਚੋਂ ਜਿਹੜੇ ਹੁਸੈਨ ਸੀ, ਜਿਹੜੇ ਹੁਸੈਨ ਜੀ ਸਨ ਭਗਤ, ਉਹਨਾਂ ਨੇ ਆਪਣਾ ਜਿਹਾ ਥੋੜਾ ਜਿਹਾ ਵਧੀਆ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੁਣਾਉਣਾ ਕੀਤਾ, ਪਰ ਸੱਚੇ ਪਾਤਸ਼ਾਹ ਨੇ ਕਿਸੇ ਦਾ ਵੀ ਜਿਹੜਾ ਸ਼ਬਦ ਹੈ ਜਾਂ ਗਾਇਨ ਹੈ, ਉਹ ਮਹਾਰਾਜ ਵਿੱਚ ਦਰਜ ਨਹੀਂ ਕੀਤਾ। ਪੀਲੂ ਜੀ ਨੇ ਗਾਉਣਾ ਕੀਤਾ ਸੀ, ਪੀਲੋ ਅਸਾਂ ਨਾਲੋਂ ਸੇ ਭਲੇ ਜਿਉਂਦਿਆਂ ਜੋ ਮੋਏ, ਉਹਨਾਂ ਚਿੱਕੜ ਪਾ ਉਹਨਾਂ ਬਹੁੜਿਓ ਨਾ ਆਲੂਦ ਪਏ। ਕਹਿੰਦੇ ਸਾਡੇ ਨਾਲੋਂ ਤਾਂ ਉਹ ਚੰਗੇ ਨੇ ਜਿਹੜੇ ਜੰਮਦੇ ਹੀ ਮਰ ਗਏ ਤੇ ਉਹਨਾਂ ਨੇ ਸੰਸਾਰ ਦੀ ਮਾਇਆ ਵਿੱਚ ਪੈਰ ਨਹੀਂ ਰੱਖਿਆ। ਸਤਿਗੁਰੂ ਕਹਿੰਦੇ ਤੁਹਾਡਾ ਵੀ ਸ਼ਬਦ ਭਾਈ ਰੱਖਣ ਯੋਗ ਨਹੀਂ। ਮਹਾਰਾਜ ਕਹਿੰਦੇ ਪਰਮੇਸ਼ਰ ਨੇ ਮਿਹਰ ਕਰਕੇ ਤੁਹਾਨੂੰ ਮਨੁੱਖਾ ਜਨਮ ਦਿੱਤਾ ਹੋਵੇ, ਤੁਸੀਂ ਉਸ ਮਨੁੱਖਾ ਜਨਮ ਵਿੱਚ ਚੰਗੀ ਕੀਰਤੀ ਕਰੋ, ਮਹਾਰਾਜ ਦੇ ਗੁਣ ਗਾਓ, ਸਤਿਗੁਰ ਦੇ ਦਰਸ਼ਨ ਕਰੋ, ਤੇ ਤੁਸੀਂ ਕਹਿ ਰਹੇ ਹੋ ਵੀ ਜੰਮਦਿਆਂ ਹੀ ਜਿਹੜੇ ਮਰ ਗਏ ਉਹ ਚੰਗੇ ਨੇ। ਸੋ ਸਤਿਗੁਰੂ ਨੇ ਇਹ ਵੀ ਬਚਨ ਨਹੀਂ ਰੱਖੇ।
ਉਸ ਤੋਂ ਬਾਅਦ ਹੁਸੈਨ ਜੀ ਹੋਏ ਜਿਹੜੇ, ਉਹਨਾਂ ਨੂੰ ਮਹਾਰਾਜ ਨੇ ਬੋਲਣ ਨੂੰ ਕਿਹਾ ਤੇ ਉਹਨਾਂ ਨੇ ਕਿਹਾ, ਚੁੱਪ ਵੇੜਿਆ ਚੁੱਪ, ਬੋਲਣ ਨਾ ਜਾਏ, ਬੋਲ ਨਹੀਂ ਜਾਏ, ਏਦਾਂ ਕਰਕੇ ਬਚਨ ਆਉਂਦੇ ਆ, ਮੈਨੂੰ ਵਿਸਰ ਗਏ ਵਾਹਿਗੁਰੂ ਜੀ, ਵੀ ਅੰਦਰ ਬਾਹਰ ਹਿੱਕਾ ਸਾਈਂ, ਕਿਸ ਨੂੰ ਆਖ ਸੁਣਾਈ, ਇੱਕੋ ਦਿਲਬਰ ਸਭ ਘਟ ਰਵਿਆ, ਦੂਜੀ ਨਹੀਂ ਕਦਾਈ, ਕਹੈ ਹਸਨ ਫਕੀਰ ਨਿਮਾਣਾ, ਸਤਿਗੁਰ ਥੋਂ ਬਲ ਬਲ ਜਾਈ। ਇਹਨੇ ਥੋੜ੍ਹਾ ਜਿਹਾ ਕਿਹਾ ਵੀ ਚੁੱਪ ਕਰਕੇ ਬਹਿਣਾ ਚਾਹੀਦਾ ਹੈ, ਵੀ ਅੰਦਰ ਬਾਹਰ ਇੱਕੋ ਹੀ ਪਰਮੇਸ਼ਰ ਹੈ ਸਾਰੇ ਪਾਸੇ, ਉਹੀ ਘਟਾਂ ਨੂੰ ਜਾਣਨ ਵਾਲਾ, ਤੇ ਸਦਾ ਹੀ ਪਰਮੇਸ਼ਰ ਤੋਂ ਬਲਿਹਾਰਨੇ, ਗੁਰੂ ਤੋਂ ਵਾਰਨੇ ਬਲਿਹਾਰਨੇ ਜਾਣਾ ਚਾਹੀਦਾ। ਸਤਿਗੁਰ ਨੇ ਇਹਨਾਂ ਦੀ ਸਲਾਹਨਾ ਵੀ ਕੀਤੀ, ਪਰ ਇਹਨਾਂ ਦੇ ਬੋਲ ਕੋਈ ਵੀ ਲਿਖੇ ਨਹੀਂ। ਜਦੋਂ ਖਾਲਸਾ ਜੀ ਇਹ ਚਾਰੇ ਜਾਣੇ, ਮਹਾਰਾਜ ਨੇ ਜਦੋਂ ਕੋਈ ਉੱਤਰ ਨਾ ਦਿੱਤਾ ਤੇ ਆਪੇ ਹੀ ਉੱਠ ਕੇ ਚਲੇ ਗਏ ਵੀ ਅਸੀਂ ਇੱਥੇ ਆਏ ਕਿਉਂ, ਸਾਡੀ ਨਿਰਾਦਰੀ ਵੀ ਹੋ ਗਈ, ਸਤਿਗੁਰਾਂ ਨੇ ਸਾਡੇ ਬਚਨ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਨਹੀਂ ਲਿਖੇ। ਸੋ ਜਦੋਂ ਗਏ, ਜਦੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਣ ਲੱਗੇ ਤੇ ਖਾਲਸਾ ਜੀ ਇਹੋ ਜਿਹੇ ਸ਼ਗਨ ਹੋਏ ਕਿ ਇਹਨਾਂ ਨੂੰ ਲੱਗਣ ਲੱਗਾ ਕਿ ਕੋਈ ਨਾ ਕੋਈ ਵਿਘਨ ਪਵੇਗਾ। ਇਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਟਾਂਗੇ ਤੇ ਬੈਠੇ ਚਾਰੇ ਜਾਣੇ ਤੇ ਲਾਹੌਰ ਸ਼ਹਿਰ ਨੂੰ ਜਾਂਦੇ ਤੇ ਕੰਬਦੇ ਜਾਂਦੇ ਨੇ ਵੀ ਗੁਰੂ ਸਾਹਿਬ ਦਾ ਬਚਨ ਹੋਇਆ, ਸਤਿਗੁਰ ਪੂਰੇ ਨੇ, ਬਚਨ ਜ਼ਰੂਰ ਪੂਰਾ ਹੋਵੇਗਾ। ਜਦੋਂ ਖਾਲਸਾ ਜੀ ਸਾਰਾ ਦਿਨ ਲੰਘ ਗਿਆ ਚੱਲਦਿਆਂ ਨੂੰ, ਸ਼ਾਮਾਂ ਦਾ ਵੇਲਾ ਹੋ ਗਿਆ ਤੇ ਸਾਹਮਣੇ ਲਾਹੌਰ ਸ਼ਹਿਰ ਦਿਖਣ ਲੱਗ ਪਿਆ। ਜਿਸ ਵੇਲੇ ਲਾਹੌਰ ਸ਼ਹਿਰ ਨਜ਼ਰੀ ਪਿਆ, ਇਹਨਾਂ ਦੇ ਮਨ ਨੂੰ ਧਰਵਾਸ ਆਇਆ ਵੀ ਨਹੀਂ, ਮਹਾਰਾਜ ਦਾ ਬੋਲ ਜਿਹੜਾ ਸੀ ਓਦਾਂ ਹੀ ਸੀ, ਫਿੱਕਾ ਹੀ ਸੀ, ਵੀ ਨਹੀਂ ਕੁਛ ਹੋਇਆ, ਅਸੀਂ ਬਚ ਗਏ ਹਾਂ, ਸਾਡੀ ਜਾਨ ਬਚ ਗਈ। ਜਦੋਂ ਇਹਨਾਂ ਨੇ ਇੰਨੀ ਗੱਲ ਸੋਚੀ, ਉਸੇ ਵੇਲੇ ਖਾਲਸਾ ਜੀ ਐਸੀ ਹਨੇਰੀ ਆਈ, ਉਹ ਹਨੇਰੀ ਝੱਖੜ ਇੰਨਾ ਕੁ ਜ਼ਿਆਦਾ ਹੋਇਆ ਕਿ ਪਸ਼ੂਆਂ ਨੇ ਵੀ ਅੱਖਾਂ ਬੰਦ ਕਰ ਲਈਆਂ, ਬੰਦਿਆਂ ਦੀਆਂ ਤਾਂ ਹੋਣੀਆਂ ਹੀ ਸੀ। ਇਹੋ ਜਿਹੀ ਝੱਖੜ ਹਨੇਰੀ ਰੁੱਖਾਂ ਨੂੰ ਪੱਟ ਪੱਟ ਕੇ ਸਿੱਟਦੀ ਹੈ। ਤੇ ਖਾਲਸਾ ਜੀ ਐਡੀ ਹਨੇਰੀ ਦੇ ਵਿੱਚ ਜਿਹੜੇ ਘੋੜੇ ਸੀ ਤਬਕ ਗਏ ਤੇ ਉਹ ਰਸਤੇ ਤੋਂ ਖੁੰਝ ਕੇ ਤੇ ਕੱਚੇ ਟੀਂਡੇ ਰਸਤਿਆਂ ਨੂੰ ਹੋ ਗਏ। ਜਦੋਂ ਭੱਜੇ ਜਾਂਦੇ ਨੇ ਤੇ ਜਿਹੜਾ ਟਾਂਗਾ ਸੀ ਉਹ ਕਿਸੇ ਉੱਚੀ ਨੀਵੀਂ ਵੱਟ 'ਚ ਵੱਜਣ ਕਰਕੇ ਬੁੜਕ ਕੇ ਤੇ ਮੂਧਾ ਹੋ ਗਿਆ। ਮੂਧਾ ਹੋਣ ਕਰਕੇ ਖਾਲਸਾ ਜੀ ਜਿਹੜਾ ਭਗਤ ਕਾਹਨਾ ਸੀ ਉਹ ਟਾਂਗੇ ਉੱਤੋਂ ਡਿੱਗ ਪਏ ਥੱਲੇ। ਜਦੋਂ ਡਿੱਗਾ, ਉਹਦੇ ਉੱਤੋਂ ਦੀ ਟਾਂਗਾ ਉਹਦੇ ਜਦੋਂ ਸਿਰ 'ਤੇ ਵੱਜਾ ਤੇ ਸਿਰ ਦੇ ਵਿੱਚ ਚੱਕਾ ਵੱਜਣ ਕਰਕੇ ਜਾਂ ਟਾਂਗੇ ਦੀ ਕੋਈ ਤਿੱਖੀ ਚੀਜ਼ ਵੱਜਣ ਕਰਕੇ ਜਿਹੜਾ ਸਿਰ ਸੀ ਉਹ ਪਾਟ ਗਿਆ, ਸਿਰ ਦੀ ਮਿੱਝ ਬਾਹਰ ਨਿਕਲ ਕੇ ਆ ਗਈ। ਜਦੋਂ ਉਹਨਾਂ ਨੇ ਕਿਹਨੇ ਵੇਖਣਾ ਸੀ, ਇੰਨੀ ਹਨੇਰ ਝੱਖੜ ਦੇ ਵਿੱਚ ਕਿਹੜਾ ਕੋਈ ਨਜ਼ਰੀ ਆਉਂਦਾ ਸੀ। ਖਾਲਸਾ ਜੀ ਜਦੋਂ ਇਹ ਭਾਣਾ ਵਾਪਰਿਆ, ਸਤਿਗੁਰ ਦਾ ਸਹਿ ਸੁਭਾਏ ਹੋਇਆ ਬੋਲ ਜਿਹੜਾ ਪੂਰਾ ਹੋਇਆ, ਬਚਨ ਪੂਰੇ ਹੋ ਗਏ। ਉਸ ਤੋਂ ਬਾਅਦ ਉਸੇ ਵੇਲੇ ਹਨੇਰੀ ਰੁਕ ਗਈ। ਜਦੋਂ ਇਹਨਾਂ ਨੇ ਵੇਖਿਆ ਵੀ ਇੱਕ ਜੀ ਹੈ ਨਹੀਂ, ਕਾਹਨਾ ਵਿੱਚ ਹੈ ਨਹੀਂ, ਜਦੋਂ ਇਹਨਾਂ ਨੇ ਖਾਲਸਾ ਜੀ ਨਜ਼ਰ ਮਾਰੀ ਤੇ ਕਾਹਨੇ ਦਾ ਜਿਹੜਾ ਸਿਰ ਪਾਟਾ ਹੋਇਆ ਸੀ, ਪ੍ਰਾਣ ਨਿਕਲ ਚੁੱਕੇ ਸਨ। ਸਰੀਰ ਨੂੰ ਚੁੱਕ ਕੇ ਆਪਣੇ ਨਗਰ ਖੜਿਆ। ਨਗਰ ਵਿੱਚ ਲੋਕਾਂ ਨੂੰ ਸਾਰੀ ਵਾਰਤਾ ਦੱਸੀ ਵੀ ਅਸੀਂ ਏਦਾਂ ਗਏ ਸਾਂ, ਏਦਾਂ ਇਹਨੇ ਹੰਕਾਰ ਕਰਕੇ ਸਤਿਗੁਰੂ ਜੀਆਂ ਨਾਲ ਬਹਿਸ ਬਸਈਆ ਕੀਤਾ। ਮਹਾਰਾਜ ਦੀਨ ਦੁਨੀ ਦੇ ਮਾਲਕ ਦੇ ਸਹਿ ਸੁਭਾਏ ਮੁਖੋਂ ਬੋਲ ਨਿਕਲੇ, ਉਹ ਬੋਲ ਪੂਰੇ ਹੋਏ ਨੇ। ਤੇ ਲਾਹੌਰ ਸ਼ਹਿਰ ਨੇ ਸਤਿਗੁਰੂ ਦੀ ਮਹਿਮਾ ਕੀਤੀ, ਵੱਡਾ ਪ੍ਰਤਾਪ ਜਾਣਿਆ, ਸਤਿਗੁਰੂ ਜੀ ਨੂੰ ਬਚਨਾਂ ਦੇ ਬਲੀ ਆਖਿਆ। ਸੋ ਖਾਲਸਾ ਜੀ ਫਿਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਕਰਨ ਵਾਸਤੇ ਲਾਹੌਰ ਦੇ ਲੋਕ ਆਏ ਸਨ, ਸਤਿਗੁਰੂ ਕੋਲੋਂ ਭੁੱਲ ਬਖਸ਼ਾਉਣ ਵਾਸਤੇ। ਸੋ ਐਡੇ ਹੁਣ ਇੱਥੇ ਕਈ ਕਹਿਣਗੇ ਕਿ ਸਤਿਗੁਰੂ ਜੀ ਨੇ ਸਰਾਪ ਦਿੱਤਾ। ਸਤਿਗੁਰੂ ਕਿਸੇ ਨੂੰ ਸਰਾਪ ਨਹੀਂ ਦਿੰਦਾ। ਬੰਦਾ ਆਪਣੇ ਕਰਮਾਂ ਦੀ ਕਰਤੂਤ ਕਰਕੇ ਮਹਾਰਾਜ ਦੇ ਘਰੋਂ ਕਦੇ ਅੰਮ੍ਰਿਤ ਲੈ ਲੈਂਦਾ, ਕੋਈ ਜ਼ਹਿਰ ਲੈ ਲੈਂਦਾ।
ਸਤਿਗੁਰ ਦੇ ਘਰ ਸਭ ਕੁਝ ਹੈ। ਆਪਾਂ ਵਾਰ-ਵਾਰ ਕਹਿੰਦੇ ਆ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਝ ਹੈ, ਸਾਰਾ ਕੁਝ ਉਹ ਵਾਹਿਗੁਰੂ ਦੇ ਘਰ ਵਿੱਚ ਹੈ। ਚੰਗੀ ਚੀਜ਼ ਵੀ ਹੈ ਤੇ ਮਾੜੀ ਚੀਜ਼ ਵੀ ਹੈ। ਸੋ ਉਹ ਵਾਹਿਗੁਰੂ ਸਾਰਿਆਂ ਦਾ ਦਾਤਾ ਹੈ। ਚੰਗੀ ਰੂਹਾਨੀ ਸ਼ਕਤੀਆਂ ਦਾ ਵੀ ਉਹ ਮਾਲਕ ਹੈ ਤੇ ਸ਼ੈਤਾਨੀ ਸ਼ਕਤੀਆਂ ਦਾ ਵੀ ਉਹੀ ਮਾਲਕ ਹੈ। ਪਰ ਉਹ ਵੱਖਰੀ ਗੱਲ ਹੈ ਕਿ ਸਤਿਗੁਰੂ ਨੇ ਸਾਨੂੰ ਦੱਸਿਆ ਕਿ ਰਸਤਾ ਕਿਹੜਾ ਅਪਣਾਉਣਾ, ਕਿਹੜੇ ਪਾਸੇ ਨੂੰ ਚੱਲਣਾ, ਨੇਕੀ ਕਮਾਉਣੀ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਨਾਲ ਘਰ ਜਾ ਕੇ ਜਿਹੜਾ ਕੋਈ ਬਹਿਸ ਬਸਈਆ ਹੰਕਾਰ ਕਰੇਗਾ, ਉਹਦਾ ਐਵੇਂ ਹੀ ਹਾਲ ਹੋਵੇਗਾ ਖਾਲਸਾ ਜੀ, ਜਿਵੇਂ ਸੁਲਹੀ ਖਾਨ ਦਾ ਹੋਇਆ ਸੀ। ਜਦੋਂ ਪ੍ਰਿਥੀ ਚੰਦ, ਮਹਾਰਾਜ ਸੱਚੇ ਪਾਤਸ਼ਾਹ ਦਾ ਵੱਡਾ ਭਰਾ, ਈਰਖਾ ਕਰਕੇ ਸੁਲਹੀ ਖਾਨ ਨੂੰ ਚੜ੍ਹਾ ਕੇ ਲੈ ਕੇ ਆਇਆ ਸੀ। ਸਤਿਗੁਰੂ ਜੀ ਨੂੰ ਸਿੱਖਾਂ ਨੇ ਕਹਿਣਾ ਕੀਤਾ, ਸਤਿਗੁਰੂ ਜੀ ਕੋਈ ਹੀਲਾ ਵਸੀਲਾ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣਾ ਕੀਤਾ, ਮਹਾਰਾਜ ਕੋਈ ਚਿੱਠੀ ਭੇਜੀਏ, ਕੋਈ ਮਨੁੱਖ ਭੇਜੀਏ ਅਗਾੜੀ ਵੀ ਭਾਈ ਸਾਡੇ ਤੇ ਕੋਈ ਚੜ੍ਹ ਕੇ ਆਉਂਦਾ, ਅਸੀਂ ਤਾਂ ਸਾਧੂ ਸੁਭਾਅ ਦੇ ਬੰਦੇ ਹਾਂ, ਅਸੀਂ ਤੇਰੇ ਨਾਲ ਕੀ ਜੰਗ ਕਰਨੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਖਾਲਸਾ ਜੀ ਉਸ ਵੇਲੇ ਸੰਗਤ ਨੂੰ ਸੰਬੋਧਨ ਕਰਕੇ ਕਿਹਾ ਸੀ, ਭਾਈ ਟਿਕ ਜਾਓ, ਬੈਠ ਜਾਓ, ਪਰਮੇਸ਼ਰ ਦੀ ਲੀਲਾ ਵੇਖੋ। ਤੇ ਖਾਲਸਾ ਜੀ ਪ੍ਰਿਥੀ ਚੰਦ ਦੇ ਆਵੇ ਸਨ, ਆਪਣੇ ਭੱਠੇ ਸਨ, ਤੇ ਇਹਨੇ ਸੁਲਹੀ ਨੂੰ ਆਪਣੇ ਹੰਕਾਰ ਵਿੱਚ ਸੁਲਹੀ ਨੂੰ ਕਹਿਣ ਲੱਗਾ, ਆ ਕੇ ਮੇਰੇ ਭੱਠੇ ਤਾਂ ਵੇਖ, ਚੱਲ ਆਪਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਾਂ ਫੜ ਹੀ ਲਿਆਉਣਾ ਹੈ, ਉਹਨਾਂ ਨੂੰ ਤੇ ਆਪਾਂ ਮਾਰ ਹੀ ਦੇਣਾ ਹੈ, ਤੂੰ ਮੇਰੇ ਭੱਠੇ ਵੇਖ ਕੇ ਚੱਲ। ਜਦੋਂ ਸੁਲਹੀ ਖਾਨ ਖਾਲਸਾ ਜੀ ਭੱਠੇ ਤੇ, ਉਹ ਵੀ ਹੰਕਾਰ ਨਾਲ ਮਾਰਿਆ ਹੋਇਆ, ਘੋੜੇ ਸਣੇ ਭੱਠੇ ਤੇ ਚੜ੍ਹ ਗਿਆ। ਤੇ ਖਾਲਸਾ ਜੀ ਭੱਠੇ ਆਵੇ ਜਿਹੜੇ ਤੱਤੇ ਹੁੰਦੇ, ਜਿੱਥੇ ਇੱਟਾਂ ਬਣਦੀਆਂ, ਕਿੰਨੀ ਅੱਗ ਹੁੰਦੀ ਉਹਦੇ ਵਿੱਚ। ਘੋੜਾ ਤਬਕ ਗਿਆ, ਤਬਕ ਕਰਕੇ ਉਹਦੇ ਵਿੱਚ ਹੀ ਡਿੱਗ ਪਿਆ, ਪਿੱਛੇ ਨੂੰ ਨਹੀਂ ਆਇਆ, ਆਵੇ 'ਚ ਹੀ ਡਿੱਗ ਪਿਆ। ਸੁਲਹੀ ਖਾਨ ਖਾਲਸਾ ਜੀ ਮੁਸਲਮਾਨ ਸੀ ਤੇ ਮੁਸਲਮਾਨਾਂ ਦੇ ਵਿੱਚ ਜੇ ਕਿਸੇ ਨੂੰ ਅੱਗ ਲਾ ਕੇ ਸਾੜਿਆ ਜਾਵੇ, ਉਹਨੂੰ ਅਪਵਿੱਤਰ ਮੰਨਿਆ ਜਾਂਦਾ, ਨਾਪਾਕ ਮੰਨਿਆ ਜਾਂਦਾ, ਚੰਗਾ ਨਹੀਂ ਮੰਨਿਆ ਜਾਂਦਾ। ਉਹ ਘੋੜੇ ਸਣੇ ਸੜ ਕੇ ਸੁਆਹ ਹੋ ਗਿਆ ਸੀ, ਜਿਹੜਾ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਮਾਰਨ ਵਾਸਤੇ, ਫੜਨ ਵਾਸਤੇ ਆਇਆ ਸੀ। ਤੇ ਜਦੋਂ ਸੰਗਤ ਨੇ ਕਿਹਾ ਸੀ, ਮਹਾਰਾਜ ਸੁਲਹੀ ਨੂੰ ਕੋਈ ਚਿੱਠੀ ਭੇਜੀਏ ਵੀ ਉਹ ਮੁੜ ਜਾਵੇ, ਤੇ ਖਾਲਸਾ ਜੀ ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਇਹ ਬਚਨ ਬੋਲਣੇ ਕੀਤੇ ਸੀ ਵੀ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਸਤਿਗੁਰ ਕਹਿੰਦੇ ਥਿਰ ਘਰ ਆਨੰਦ ਵਿੱਚ ਬਹਿ ਜਾਓ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਾਜ ਸਵਾਰਨਗੇ, ਸਾਡੇ ਤੱਕ ਸੁਲਹੀ ਖਾਨ ਨਹੀਂ ਆਵੇਗਾ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਬਦ ਉੱਥੇ ਉਚਾਰਨਾ ਕੀਤਾ ਸੀ। ਤੇ ਖਾਲਸਾ ਜੀ ਮਹਾਰਾਜ ਦੀ ਏਡੀ ਕਿਰਪਾ, ਇਹ ਜਿਹੜਾ ਸ਼ਬਦ ਆ ਨਾ, ਥਿਰ ਘਰ ਬੈਸੋ ਹਰਜਨ ਪਿਆਰੇ, ਇਹੋ ਜਿਹਾ ਕੋਈ ਸੰਤ ਸਾਧੂ ਧਰਤੀ ਤੇ ਨਹੀਂ ਹੋਇਆ ਜਿਹਨੇ ਇਹ ਸ਼ਬਦ ਦਾ ਅਭਿਆਸ ਨਹੀਂ ਕੀਤਾ। ਇਹ ਸ਼ਬਦ ਵਿੱਚ ਬੇਅੰਤ ਕਿਰਪਾ ਹੈ, ਮਹਾਰਾਜ ਦੀ ਵੱਡੀ ਖੁਸ਼ੀ ਪ੍ਰਾਪਤ ਹੁੰਦੀ ਜੇ ਕੋਈ ਅਭਿਆਸੀ ਇਹ ਸ਼ਬਦ ਦਾ ਬਣੇ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ, ਸਤਿਗੁਰਾਂ ਨੂੰ ਨਮਸਕਾਰ ਕੀਤੀ ਜਾ ਸਕਦੀ ਹੈ ਕਿ ਸੱਚੇ ਪਾਤਸ਼ਾਹ ਅਸੀਂ ਨਿਮਾਣੇ ਹਾਂ, ਨਿਤਾਣੇ ਹਾਂ, ਤੁਸੀਂ ਸਮਰੱਥ ਹੋ, ਪੂਰਨ ਹੋ, ਸਰਬ ਕਲਾ ਭਰਪੂਰ ਸਤਿਗੁਰੂ ਜੀ ਕਿਰਪਾ ਕਰੋ। ਸਾਡੀ ਡੰਡੌਤ ਬੰਦਣਾ ਹੈ ਮਹਾਰਾਜ, ਸਾਡੇ ਔਗਣ ਮੇਟ ਕੇ ਆਪਣੇ ਚਰਨਾਂ ਦਾ ਪਿਆਰ ਬਖਸ਼ੋ, ਆਪਣੀ ਬਾਣੀ ਨਾਲ ਪਿਆਰ ਬਖਸ਼ੋ। ਅਸੀਂ ਇਹ ਅਰਦਾਸ ਕਰ ਸਕਦੇ ਹਾਂ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਵਰਤਾਉਣ, ਸਾਡੇ ਹਿਰਦੇ ਵਿੱਚ ਵੀ ਭਾਈ ਮਹਾਰਾਜ ਦੀ ਬਾਣੀ ਦਾ ਜਾਪ ਅਭਿਆਸ ਕਰਨ ਦਾ ਚਾਅ ਆਵੇ, ਬਲ ਸਾਨੂੰ ਪ੍ਰਾਪਤ ਹੋਵੇ ਅੰਮ੍ਰਿਤ ਵੇਲੇ ਉੱਠਣ ਦਾ, ਬਾਣੀ ਪੜ੍ਹਨ ਦਾ, ਨਾਮ ਜਪਣ ਦਾ, ਸਤਿਗੁਰ ਦੇ ਘਰ ਜਾ ਕੇ ਸੇਵਾ ਕਰਨ ਦਾ। ਸੋ ਸਤਿਗੁਰ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵਰਗਾ ਗੁਰੂ ਨਹੀਂ ਖਾਲਸਾ ਲਈ ਮਿਲ ਸਕਦਾ। ਸਤਿਗੁਰ ਸਮਰੱਥ ਨੇ, ਦਾਤਿਆਂ ਦੇ ਦਾਤੇ, ਮਾਲਕਾਂ ਦੇ ਮਾਲਕ, ਰਾਜਿਆਂ ਦੇ ਰਾਜੇ ਤੇ ਸ਼ਾਹਾਂ ਦੇ ਸ਼ਾਹ ਤੇ ਸ਼ਹੀਦਾਂ ਦੇ ਸਰਤਾਜ ਸਤਿਗੁਰੂ। ਵਾਹ ਵਾਹ ਐਸੀ ਮਹਿਮਾ ਹੈ ਪਾਤਸ਼ਾਹ ਦੀ ਖਾਲਸਾ ਜੀ, ਜਦੋਂ ਕਿਤੇ ਮੁਖ ਨਾਲ ਕਰੀਏ ਆਪਣੇ ਆਪ ਹਿਰਦੇ ਵਿੱਚ ਠੰਡਕ ਆ ਜਾਂਦੀ। ਐਡੇ ਪ੍ਰੀਤਮ ਪਿਆਰੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਨ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਪੁੱਤਰ, ਮਾਤਾ ਭਾਨੀ ਜੀ ਦੇ ਪੁੱਤਰ। ਦੇਖੋ ਖਾਲਸਾ ਜੀ, ਕਿੱਡੀ ਵੱਡੀ ਉਹਨਾਂ ਦੋਹਾਂ ਦੀ ਕਮਾਈ ਹੈ। ਸਤਿਗੁਰੂ ਦੀ ਕਮਾਈ ਦੇਖੋ, ਮਾਤਾ ਭਾਨੀ ਜੀ ਦੀ ਕਮਾਈ ਵੇਖੋ, ਫਿਰ ਉਹਨਾਂ ਦੇ ਘਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਗਟ ਹੁੰਦੇ, ਵੱਡੀ ਕਿਰਪਾ ਵਾਲੇ। ਸੋ ਸਤਿਗੁਰੂ ਮਿਹਰਾਂ ਕਰਨ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇਹਨਾਂ ਦੇ ਅਸਥਾਨੇ ਤੇ ਵੱਡੀਆਂ ਖੇਡਾਂ, ਵੱਡੀਆਂ ਕਰਾਮਾਤਾਂ ਖਾਲਸਾ ਜੀ ਵਰਤਦੀਆਂ। ਆਓ ਸਰਵਣ ਕਰੀਏ ਜਿਹੜੀ ਅੱਜ ਦੀ ਹੱਡ ਬੀਤੀ ਹੈ। ਅੱਜ ਦੀ ਹੱਡ ਬੀਤੀ ਖਾਲਸਾ ਜੀ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਤੇ ਕਿਵੇਂ ਮੇਰੀਆਂ ਅਰਦਾਸਾਂ ਪੂਰੀਆਂ ਹੋਈਆਂ, ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਨੇੜੇ ਹੋ ਕੇ ਮੇਰੀ ਅਰਦਾਸ ਸੁਣੀ। ਉਹ ਮਾਤਾ ਕਹਿੰਦੀ ਕਿ ਮੇਰੇ ਘਰ ਇਹੋ ਜਿਹੀ ਦਿੱਕਤ ਪਰੇਸ਼ਾਨੀ, ਇੱਕ ਪੈਸੇ ਕੋਲੋਂ, ਇੱਕ ਮੇਰਾ ਪੁੱਤਰ ਜਿਹੜਾ ਸੀ ਉਹਦੇ ਸਿਰ ਵਿੱਚ ਸੱਟ ਲੱਗ ਗਈ ਸੀ। ਸੱਟ ਲੱਗਣ ਕਰਕੇ ਉਹਦਾ ਥੋੜ੍ਹਾ ਜਿਹਾ ਨਾ ਜਿੱਦਾਂ ਸੁਣਨਾ ਜਾਂ ਉਹਦਾ ਵੇਖਣਾ ਜਾਂ ਕੰਮ ਕਰਨ ਨੂੰ ਰੁਝਾਨ ਘਟ ਗਿਆ, ਉਹਨੂੰ ਪਤਾ ਨਹੀਂ ਸੀ ਲੱਗਦਾ। ਉਹ ਅਚਾਨਕ ਕੋਠੇ ਤੋਂ ਡਿੱਗ ਪਿਆ ਸੀ, ਸਿਰ ਵਿੱਚ ਸੱਟ ਲੱਗ ਗਈ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਬਚ ਗਿਆ। ਤੇ ਪਰ ਉਹਦੇ ਵਿੱਚ ਨਾ ਕੁਝ ਨਾ ਕੁਝ ਇਹੋ ਜਿਹਾ ਹੋ ਗਿਆ, ਬਾਕੀ ਸਾਰੇ ਕੰਮ ਸਹੀ ਕਰਦਾ ਸੀ, ਪਰ ਕਈ ਵਾਰੀ ਉਹਦੇ ਮਨ ਵਿੱਚ ਇਦਾਂ, ਮਤਲਬ ਉਹਦੇ ਦਿਮਾਗ ਨੂੰ ਇਦਾਂ ਹੁੰਦਾ ਸੀ, ਉਹ ਖੜ ਜਾਂਦਾ ਸੀ ਇੱਕ ਜਗ੍ਹਾ ਤੇ, ਉਹਦੇ ਵੇਖਣ ਲੱਗ ਪੈਂਦਾ ਸੀ ਮੈਂ ਕੰਮ ਕਿਹੜੇ ਆਇਆ, ਕੀ ਮੈਂ ਕੰਮ ਕਰਨਾ, ਸੁੰਨ ਹੋ ਜਾਂਦਾ ਸੀ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਬੜਾ ਸਮਾਂ ਜਾਂਦੀ ਰਹੀ, ਪਰ ਮੇਰੀ ਕੋਈ ਅਰਦਾਸ ਪੂਰੀ ਨਹੀਂ ਹੋਈ। ਮਤਲਬ ਮਹਾਰਾਜ ਸੱਚੇ ਪਾਤਸ਼ਾਹ ਦੇ ਘਰੋਂ ਮੈਂ ਉੱਥੇ ਸੇਵਾ ਵੀ ਕਰਨੀ, ਅਰਦਾਸੇ ਵੀ ਕਰਨੇ, ਪਰ ਅਰਦਾਸ ਪੂਰੀ ਨਹੀਂ ਹੋਈ। ਇੱਕ ਦਿਨ ਮੈਂ ਬੈਠੀ ਸਾਂ ਅਚਾਨਕ, ਤੇ ਬੈਠਦਿਆਂ ਬੈਠਦਿਆਂ ਨਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਮਨ ਵਿੱਚ ਫੁਰਨਾ ਆਇਆ ਕਿ ਮਹਾਰਾਜ ਦੇ ਘਰ ਬਹੁਤ ਪੋਥੀਆਂ ਪਈਆਂ ਨੇ, ਵੀ ਧੰਨ ਗੁਰੂ ਮਹਾਰਾਜ ਦੇ ਸਥਾਨ ਤੇ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਕਿੰਨੀ ਪੋਥੀ ਨੇ ਖਾਲਸਾ, ਸਾਰੀਆਂ ਸੰਗਤਾਂ ਪਾਠ ਕਰਦੀਆਂ, ਪੋਥੀਆਂ ਬਹੁਤ ਨੇ ਉੱਥੇ। ਤੇ ਕਿਉਂ ਨਾ ਮੈਂ ਕੋਸ਼ਿਸ਼ ਕਰਾਂ ਵੀ ਮੈਂ ਕੱਪੜੇ ਤਾਂ ਸੀਂਦੀ ਆ, ਮਸ਼ੀਨ ਮੇਰੇ ਕੋਲ ਆ, ਵੀ ਕੱਪੜਾ ਵੀ ਮੇਰੇ ਕੋਲੇ ਵਾਧੂ ਹੁੰਦਾ, ਤੇ ਕਿਉਂ ਨਾ ਮੈਂ ਕੋਸ਼ਿਸ਼ ਕਰਾਂ ਕਿ ਉਹਨਾਂ ਪੋਥੀਆਂ ਵਾਸਤੇ ਜਿਹੜੇ ਰੁਮਾਲੇ ਤਿਆਰ ਕਰ ਲਵਾਂ। ਖਾਲਸਾ ਜੀ, ਦੇ ਵਿੱਚ ਆਪਾਂ ਗੁਟਕਾ ਸਾਹਿਬ ਪਾ ਕੇ ਤੇ ਉਹਨੂੰ ਆਸੇ-ਪਾਸੇ ਨੂੰ ਲਪੇਟ ਦਿੰਦੇ ਆ, ਰੁਮਾਲਾ ਸਾਹਿਬ ਹੁੰਦਾ। ਉਹ ਮੈਂ ਗੁਥਲੀਆਂ ਬਣਾਉਣ ਦੀ ਮਨ ਵਿੱਚ ਮੇਰੇ ਆਈ ਆਪਣੇ ਆਪ। ਕਹਿੰਦੀ ਮੈਂ ਅਰਦਾਸ ਬੇਨਤੀ ਕਰਕੇ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਹੱਥੀਂ ਉਹ ਸੇਵਾ ਕੀਤੀ। ਮੈਂ 100 ਪੋਥੀ ਵਾਸਤੇ ਉਹ ਰੁਮਾਲੇ ਤਿਆਰ ਕੀਤੇ, ਅਕਾਲ ਤਖਤ ਸਾਹਿਬ ਵੀ ਦਿੱਤੇ, ਸ੍ਰੀ ਦਰਬਾਰ ਸਾਹਿਬ ਸਥਾਨ ਤੇ ਬਾਬਾ ਟੱਲ ਰਾਏ ਜੀ ਦੇ ਸਥਾਨ ਤੇ ਵੀ ਥੋੜ੍ਹੇ ਜਿਹੇ ਦਿੱਤੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਵੀ ਦਿੱਤੇ। ਕਹਿੰਦੇ ਜਦੋਂ ਨਾ ਮੈਂ ਇਦਾਂ ਮਹਾਰਾਜ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਸਾਂ ਤੇ ਜਦੋਂ ਜਦੋਂ ਮੈਂ ਉਹ ਪੋਥੀਆਂ ਦੇ ਰੁਮਾਲ ਸਾਹਿਬ ਬਣਾਏ, ਉਹਦੇ ਨਾਲ ਮੇਰਾ ਕੰਮ ਚੱਲ ਪਿਆ। ਜਿਹੜੀ ਮੇਰੇ ਘਰ ਵਿੱਚ ਗਰੀਬੀ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਦੂਰ ਹੋਣ ਲੱਗ ਪਈ। ਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਮੈਨੂੰ ਇਹ ਪਤਾ ਲੱਗਾ ਕਿ ਅਰਦਾਸ ਜਿਹੜੀ ਹੈ ਬੱਧੋ ਚਿੱਤੀ, ਭਾਵ ਕਿ ਦੁਚਿੱਤੀ ਵਿੱਚ ਕੀਤੀ ਹੋਈ ਪ੍ਰਵਾਨ ਨਹੀਂ ਹੁੰਦੀ। ਮੈਂ ਅੱਜ ਤੱਕ ਦੁਚਿੱਤੀ 'ਚ ਕੀਤੀ ਹੈ ਕਿ ਭਾਈ ਪਤਾ ਨਹੀਂ ਕੰਮ ਮਹਾਰਾਜ ਰਾਸ ਕਰਨਗੇ ਕਿ ਨਹੀਂ ਕਰਨਗੇ। ਕਹਿੰਦੇ ਉਸ ਦਿਨ ਤੋਂ ਬਾਅਦ ਫਿਰ ਮੈਂ ਕੀ ਕਰਨਾ, ਮੈਂ ਹਫ਼ਤੇ ਬਾਅਦ ਜਾਂਦੀ ਹੁੰਦੀ ਸਾਂ, ਮਹਾਰਾਜ ਵਾਸਤੇ ਘਰੋਂ ਪ੍ਰਸ਼ਾਦੇ ਲੈ ਜਾਣੇ ਬਣਾ ਕੇ, ਘਰੋਂ ਪ੍ਰਸ਼ਾਦੇ ਖੜਨੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਲੰਗਰ ਵਿੱਚ ਉੱਥੇ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਉੱਥੇ ਰੱਖ ਦੇਣੇ। ਇੱਦਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਜਿੱਦਾਂ ਮੇਰਾ ਮਨ ਕਰਨ ਲੱਗ ਪਿਆ, ਆਪਣੇ ਆਪ ਹੀ ਬਾਬਾ ਦੀਪ ਸਿੰਘ ਸਾਹਿਬ ਮੈਨੂੰ ਰਾਹੇ ਪਾਉਣ ਲੱਗ ਪਏ, ਕਿਉਂਕਿ ਮੇਰੀ ਅਰਦਾਸ ਬੜੇ ਸਮੇਂ ਤੋਂ ਪੂਰੀ ਨਹੀਂ ਸੀ ਹੋ ਰਹੀ, ਮਹਾਰਾਜ ਸੁਣ ਨਹੀਂ ਸੀ ਰਹੇ। ਤੇ ਮਹਾਰਾਜ ਨੇ ਫਿਰ ਆਪ ਹੀ ਬਾਂਹ ਫੜ ਕੇ ਮੇਰੇ ਕੋਲ ਕਾਜ ਕਰਵਾਏ। ਮੈਂ ਪੋਥੀਆਂ ਦੇ ਰੁਮਾਲੇ ਬਣਾਏ ਤੇ ਗੁਰੂ ਸਾਹਿਬ ਵਾਸਤੇ ਪ੍ਰਸ਼ਾਦੇ ਲੈ ਕੇ ਜਾਣੇ। ਫਿਰ ਕਈ ਵਾਰੀ ਘਰੋਂ ਕੋਈ ਕੱਪੜਾ ਲੈ ਜਾਣਾ, ਨਿਸ਼ਾਨ ਸਾਹਿਬ ਦੀ ਸੇਵਾ ਕਰ ਆਉਣੀ, ਇੱਦਾਂ ਅਰਦਾਸਾਂ ਕਰਨੀਆਂ। ਤੇ ਫਿਰ ਕਈ ਵਾਰ ਉੱਥੇ ਬੈਠਿਆਂ ਬੈਠਿਆਂ ਮਨ ਨੂੰ ਕਰੜਾ ਕਰਨਾ ਵੀ ਨਹੀਂ, ਮੈਂ ਉੱਠਣਾ ਨਹੀਂ, ਜਿੰਨਾ ਚਿਰ ਮੈਂ ਇੱਥੇ 1100 ਮੂਲ ਮੰਤਰ ਦਾ ਜਾਪ ਨਹੀਂ ਕਰੂੰਗੀ, ਮੈਂ ਉੱਠਣਾ ਨਹੀਂ। ਕਹਿੰਦੀ ਕਿਉਂਕਿ ਮਨ ਭੱਜਦਾ ਹੈ, ਜਦੋਂ ਗੁਰੂ ਸਥਾਨਾਂ ਤੇ ਜਾਈਏ ਮਨ ਕਹਿੰਦਾ ਚਲੋ ਚੱਲੀਏ, ਬਹੁਤ ਸਮਾਂ ਹੋ ਗਿਆ ਆਇਆਂ ਨੂੰ, ਪਰ ਕਹਿੰਦੀ ਨਹੀਂ। ਫਿਰ ਉਸ ਤੋਂ ਬਾਅਦ ਮੈਂ ਧੰਨ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਮੈਂ ਜਿੰਨਾ ਚਿਰ ਆਊਂਗੀ ਘਰੋਂ ਪ੍ਰਸ਼ਾਦੇ ਪਕਾ ਕੇ ਲੈ ਕੇ ਆਊਂਗੀ, ਪਰ ਮੇਰੇ ਘਰ ਰਿਜ਼ਕ ਬਖਸ਼ ਤੇ ਪੁੱਤ ਮਹਾਰਾਜ ਮੇਰੇ ਪੁੱਤ ਨੂੰ ਜਿਹੜੀ ਦਿਮਾਗੀ ਕੋਈ ਮੁਸ਼ਕਲ ਹੈ ਉਹਨੂੰ ਤੁਸੀਂ ਠੀਕ ਕਰੋ, ਤੁਸੀਂ ਕਿਰਪਾ ਕਰੋ। ਕਹਿੰਦੇ ਮੈਂ ਬਾਬਾ ਦੀਪ ਸਿੰਘ ਸਾਹਿਬ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਜਿਸ ਦਿਨ ਮੇਰਾ ਪੁੱਤਰ ਠੀਕ ਹੋ ਜਾਵੇਗਾ, ਬਿਲਕੁਲ ਚੜ੍ਹਦੀ ਕਲਾ ਹੋ ਜਾਏਗਾ, ਅਸੀਂ ਦੋਵੇਂ ਮਾਂ ਪੁੱਤ ਚੱਲ ਕੇ ਆਪਦੇ ਸਥਾਨ ਤੇ ਨੰਗੇ ਪੈਰੀਂ ਚੱਲ ਕੇ ਆਵਾਂਗੇ। ਗੁਰੂ ਸਾਹਿਬ ਦੀ ਕਿਰਪਾ ਸਦਕਾ ਇਹ ਅਰਦਾਸ ਬੇਨਤੀ ਕਰ ਲਈ। ਉਹ ਮਾਤਾ ਕਹਿੰਦੀ ਮੇਰਾ ਪਿੰਡ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੋਂ ਕੁਝ 15 ਕਿਲੋਮੀਟਰ ਦੂਰ ਹੈ, ਤੇ ਮੈਂ ਇਹ ਅਰਦਾਸ ਕਰ ਲਈ ਤੇ ਅਸੀਂ ਚੱਲ ਕੇ ਮਹਾਰਾਜ ਨੰਗੀ ਪੈਰੀਂ ਆਵਾਂਗੇ ਜਿਸ ਦਿਨ ਤੁਸੀਂ ਠੀਕ ਕਰ ਦਿਓ। ਕਹਿੰਦੇ ਜਿਸ ਦਿਨ ਮੈਂ ਅਰਦਾਸ ਕੀਤੀ ਨਾ, ਉਸੇ ਰਾਤ ਮੈਨੂੰ ਸੁਪਨੇ ਵਿੱਚ ਫੌਜਾਂ ਦਿਖਦੀਆਂ ਕਿ ਮੈਂ ਕਿਸੇ ਜੰਗਲ ਵਿੱਚ ਜਾ ਰਹੀ ਹਾਂ ਇਕੱਲੀ, ਤੇ ਮਾਂ ਵਾਹਿਗੁਰੂ ਵਾਹਿਗੁਰੂ ਕਰਦੀ ਜਾ ਰਹੀ ਹਾਂ, ਡਰ ਲੱਗ ਰਿਹਾ ਤੇ ਹਨੇਰਾ ਬਹੁਤ ਹੈ, ਸਮਝ ਨਹੀਂ ਆ ਰਹੀ, ਤੇ ਮੈਂ ਅੱਗੇ ਪਿੱਛੇ ਵੇਖਦੀ ਜਾਂਦੀ ਹਾਂ ਵੀ ਮੇਰੀ ਕੋਈ ਰੱਖਿਆ ਕਰੂਗਾ। ਮੈਂ ਉੱਚੀ ਉੱਚੀ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ ਕਰਦੀ ਜਾਂਦੀ ਹਾਂ। ਕਹਿੰਦੀ ਜਦੋਂ ਮੈਂ ਅੱਗੇ ਜਾ ਕੇ ਠਾਹ ਨੂੰ ਢਲਾਣ ਹੁੰਦੀ ਆ, ਮੈਂ ਜਦੋਂ ਢਲਾਣ ਤੋਂ ਉਤਰਨ ਲੱਗਦੀ ਹਾਂ ਤੇ ਤਿਲਕ ਜਾਂਦੀ ਹਾਂ। ਜਦੋਂ ਡਿੱਗਦੀ ਹਾਂ ਮੈਂ ਬਹੁਤ ਡਿੱਗਦੀ ਜਾਂਦੀ ਹਾਂ ਥੱਲੇ ਨੂੰ, ਕੋਈ ਚੀਜ਼ ਮੈਨੂੰ ਫੜਨ ਵਾਸਤੇ ਨਹੀਂ ਮਿਲਦੀ, ਮੈਨੂੰ ਇੰਝ ਲੱਗਦਾ ਕਿ ਮੈਂ ਹੁਣ ਮਰ ਜਾਵਾਂਗੀ, ਇੱਦਾਂ ਦਾ ਸੁਪਨਾ ਆ ਰਿਹਾ। ਕਹਿੰਦੀ ਜਦੋਂ ਮੈਂ ਥੱਲੇ ਜਾਂਦੀ ਹਾਂ, ਇੱਕ ਰਸਤਾ ਆਉਂਦਾ, ਉੱਥੇ ਪੱਥਰ ਨਾਲ ਰੋਕ ਕੇ ਮੈਂ ਖੜਦੀ ਹਾਂ। ਜਦੋਂ ਮੈਂ ਉਹ ਪੱਥਰ ਲਾਗੋਂ ਉੱਠ ਕੇ ਤੇ ਪੱਥਰ ਤੇ ਬੈਠਦੀ ਹਾਂ, ਇਹ ਸੁਪਨਾ ਆਇਆ ਉਹ ਮਾਤਾ ਦਾ, ਪੱਥਰ ਤੇ ਬੈਠਦੀ ਹਾਂ ਤੇ ਕਹਿੰਦੀ ਬਹੁਤ ਸਾਰੇ ਘੋੜਿਆਂ ਤੇ ਸਿੰਘ ਚੜ੍ਹੇ ਆਉਂਦੇ ਨੇ, ਨਿਸ਼ਾਨ ਸਾਹਿਬ ਹੱਥਾਂ 'ਚ ਨੇ, ਨਗਾੜੇ ਨੇ ਉਹਨਾਂ ਦੇ ਕੋਲ। ਜਦੋਂ ਉਹ ਮੇਰੇ ਲਾਗੋਂ ਦੀ ਲੰਘੇ, ਜਿਹੜਾ ਪਹਿਲਾ ਸਿੰਘ ਸੀ ਬਜ਼ੁਰਗ ਸੀ, ਚਿੱਟੀ ਦਾੜ੍ਹੀ ਵਾਲਾ, ਬੜਾ ਜਵਾਨ, ਉਤਰ ਕੇ ਕਹਿੰਦਾ ਬੜੀ ਮਿੱਠੀ ਤੇ ਰਸ ਭਰੀ ਆਵਾਜ਼ ਦੇ ਵਿੱਚ ਉਹਨਾਂ ਨੇ ਬੋਲ ਕੇ ਕਿਹਾ, ਧੀਏ ਤੂੰ ਇੱਥੇ ਕੀ ਕਰਦੀ ਐ? ਤੇ ਕਹਿੰਦੀ ਮੈਂ ਹੱਥ ਜੋੜੇ, ਮੇਰੇ ਕੋਲ ਸੁਪਨੇ ਵਿੱਚ ਕੁਛ ਨਹੀਂ ਬੋਲਿਆ ਗਿਆ, ਮੈਂ ਕੁਛ ਨਹੀਂ ਉਹਨਾਂ ਅੱਗੇ ਬੋਲਿਆ। ਕਹਿੰਦੇ ਤੂੰ ਇੱਥੇ ਕੀ ਕਰਦੀ ਐ?
ਕੌਣ ਹੈ ਤੇਰੇ ਨਾਲ, ਕੋਈ ਹੈ ਤੇਰੇ ਨਾਲ? ਤੇ ਕਹਿੰਦੀ ਮੈਂ ਇੰਨਾ ਕੁ ਉਹਨਾਂ ਨੂੰ ਦੱਸਿਆ, ਸਿਰ ਹਿਲਾ ਕੇ ਕਿਹਾ ਵੀ ਨਹੀਂ, ਮੇਰੇ ਨਾਲ ਕੋਈ ਨਹੀਂ। ਉਹ ਕਹਿੰਦੇ ਕੋਈ ਨਹੀਂ, ਗੁਰੂ ਕਾ ਖਾਲਸਾ ਤੇਰੇ ਨਾਲ ਆ, ਤੂੰ ਫਿਕਰ ਨਹੀਂ ਕਰਨੀ, ਸਤਿਗੁਰੂ ਕਲਗੀਧਰ ਪਾਤਸ਼ਾਹ ਤੇਰੇ ਨਾਲ ਆ, ਤੇਰੇ ਸਭੇ ਕਾਜ ਰਾਸ ਹੋਣਗੇ। ਤੂੰ ਕਿੱਥੋਂ ਐ? ਸਾਰਾ ਕੁਝ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੂੰ ਕਿਹੜੇ ਪਿੰਡ ਦੀ ਐ? ਮੈਂ ਸਾਰਾ ਉਹਨਾਂ ਨੂੰ ਦੱਸਿਆ ਵੀ ਮੈਂ ਫਲਾਣੇ ਪਿੰਡ ਦੀ ਆ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਦੀ। ਤੇ ਕਹਿੰਦੀ ਉਹ ਕਹਿਣ ਲੱਗੇ ਵੀ ਤੈਨੂੰ ਕੀ ਦਿੱਕਤ ਪਰੇਸ਼ਾਨੀ ਐ, ਕਾਹਦੇ ਵਾਸਤੇ ਤੂੰ ਇੱਥੇ ਤੁਰੀ ਫਿਰਦੀ ਐ? ਤੇ ਕਹਿੰਦੀ ਮੈਂ ਸੁਪਨੇ ਵਿੱਚ ਫਿਰ ਵੇਖੋ ਜਿਹੜੀ ਦਿਨੇ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਅੱਗੇ ਕੀਤੀ, ਉਹ ਅਰਦਾਸ ਮੈਂ ਸੁਪਨੇ 'ਚ ਕਹੀ ਉਹਨਾਂ ਨੂੰ ਵੀ ਮਹਾਰਾਜ ਮੇਰਾ ਪੁੱਤ ਹੈ, ਉਹਦੇ ਦਿਮਾਗ ਨੂੰ ਕੋਈ ਮੁਸ਼ਕਲ ਹੈ, ਉਹਦੇ ਸੱਟ ਲੱਗ ਗਈ ਸੀ, ਉਹ ਕਈ ਵਾਰ ਉਹਨੂੰ ਸਮਝ ਨਹੀਂ ਆਉਂਦੀ, ਨਾ ਕੋਈ ਕੰਮ ਕਾਜ ਕਰਨ ਵਾਲਾ ਹੈ, ਕਿਰਪਾ ਕਰ ਮਹਾਰਾਜ, ਜਵਾਨ ਪੁੱਤ ਹੈ, ਉਹਦਾ ਦਿਮਾਗ ਠੀਕ ਹੋ ਜਾਵੇ, ਜਿਹੜੀ ਸਿਰ 'ਤੇ ਸੱਟ ਲੱਗੀ ਸੀ ਉਹ ਰੋਗ ਠੀਕ ਹੋ ਜਾਵੇ। ਕਹਿੰਦੀ ਮੈਂ ਏਦਾਂ ਸੁਪਨੇ 'ਚ ਉਹਨਾਂ ਨੂੰ ਇਹ ਬੋਲ ਕੇ ਦੱਸਿਆ। ਉਹਨਾਂ ਨੇ ਮੈਨੂੰ ਅੱਗੋਂ ਪਤਾ ਕੀ ਕਿਹਾ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਹਰ ਐਤਵਾਰ ਆਪਣੇ ਪੁੱਤ ਨੂੰ ਲੈ ਕੇ ਜਾ, ਉਹਨੂੰ ਕਹਿ ਕੇਸੀ ਇਸ਼ਨਾਨ ਕਰੇ ਤੇ ਦੁੱਖ ਭੰਜਣੀ ਬੇਰੀ ਦੇ ਕੋਲ ਬਹਿ ਕੇ ਸੁਖਮਨੀ ਸਾਹਿਬ ਦਾ ਪਾਠ ਕਰੇ, ਗੁਰੂ ਰਾਮਦਾਸ ਮਹਾਰਾਜ ਸਾਰੇ ਦੁੱਖ ਕੱਟਣਗੇ। ਕਹਿੰਦੀ ਇੰਨਾ ਕੁ ਸੁਪਨਾ ਆਇਆ, ਫੌਜਾਂ ਚਲੇ ਗਈਆਂ ਤੇ ਮੈਂ ਉੱਥੇ ਪੱਥਰ ਤੇ ਬੈਠੀ ਬੈਠੀ ਇੱਕਦਮ ਮੇਰੀ ਅੱਖ ਖੁੱਲ ਗਈ। ਮੈਂ ਬੜੀ ਹੈਰਾਨ ਹੋਈ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਰਸਤਾ ਦੱਸਿਆ। ਤੇ ਫਿਰ ਖਾਲਸਾ ਜੀ ਉਹ ਭੈਣ ਕਹਿੰਦੀ, ਉਹ ਮਾਤਾ ਕਹਿੰਦੀ, ਮੈਂ ਆਪਣੇ ਪੁੱਤ ਨੂੰ ਲੈ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰਾਉਣੇ ਸ਼ੁਰੂ ਕੀਤੇ। ਐਤਵਾਰ ਲੈ ਕੇ ਜਾਣਾ, ਇਸ਼ਨਾਨ ਕਰਾਉਣਾ ਕੇਸੀ, ਪਹਿਲਾਂ ਬਾਹਰ ਇਸ਼ਨਾਨ ਕਰਨਾ, ਇਹ ਮਰਿਆਦਾ ਹੈ ਖਾਲਸਾ ਜੀ। ਜਦੋਂ ਤੁਸੀਂ ਵੀ ਜਾਓ ਨਾ, ਇਹਦਾ ਧਿਆਨ ਰੱਖਣਾ। ਇੱਕ ਤੇ ਘਰੋਂ ਇਸ਼ਨਾਨ ਕਰਕੇ ਜਾਣਾ ਹੀ ਜਾਣਾ, ਨਾਲ ਦੋ ਕਛਹਿਰੇ ਲੈ ਕੇ ਜਾਣੇ ਨੇ। ਤੇ ਖਾਲਸਾ ਜੀ ਜਿਸ ਵੇਲੇ ਤੁਸੀਂ ਸ੍ਰੀ ਦਰਬਾਰ ਸਾਹਿਬ ਜਾਂਦੇ ਹੋ, ਉੱਥੇ ਜਿਹੜੇ ਬੰਦੇ ਨੇ ਉਹਨਾਂ ਵਾਸਤੇ ਵੱਖਰਾ ਬਣਿਆ ਹੋਇਆ ਦੁੱਖ ਭੰਜਨੀ ਸਾਹਿਬ ਦੇ ਅਗਲੇ ਪਾਸੇ, ਇੱਧਰਲੇ ਪਾਸੇ ਟੂਟੀਆਂ ਨੇ, ਉੱਥੋਂ ਇਸ਼ਨਾਨ ਕਰਕੇ ਫਿਰ ਤੁਸੀਂ ਜਲ ਵਿੱਚ ਇਸ਼ਨਾਨ ਕਰੋ। ਤੇ ਜਿਹੜੀਆਂ ਬੀਬੀਆਂ ਨੇ ਉਹ ਭਾਜੀ ਉਹਨਾਂ ਦੇ ਪੌਣਿਆਂ ਦੇ ਵਿੱਚ ਨਾ ਪਈਆਂ ਹੁੰਦੀਆਂ ਬਾਲਟੀਆਂ, ਜੇ ਨਹੀਂ ਹੋਣਗੀਆਂ ਤਾਂ ਤੁਸੀਂ ਉੱਥੋਂ ਮੰਗ ਸਕਦੇ ਹੋ, ਉੱਥੇ ਬੀਬੀਆਂ ਸੇਵਾ ਤੇ ਹੁੰਦੀਆਂ। ਬਾਲਟੀ ਨਾਲ ਬਾਹਰ ਖੜ ਕੇ ਇੱਕ ਵਾਰ ਇਸ਼ਨਾਨ ਕਰੋ, ਫਿਰ ਸਰੋਵਰ ਵਿੱਚ ਇਸ਼ਨਾਨ ਕਰੋ। ਇਹ ਮਹਾਰਾਜ ਦੇ ਘਰ ਦੀ ਮਰਿਆਦਾ ਹੈ। ਲੱਤਾਂ ਲਮਕਾ ਕੇ ਮਹਾਰਾਜ ਦੇ ਸਰੋਵਰ ਵਿੱਚ ਕਦੇ ਨਾ ਬੈਠੋ। ਆਪਣੇ ਜਿਹੜੇ ਕਛਹਿਰੇ ਤੁਸੀਂ ਥੱਲਿਓਂ ਦੀ ਕੱਪੜਾ ਪਹਿਨਿਆ ਹੁੰਦਾ ਜਿਹਦੇ ਨਾਲ ਆਪਾਂ ਨਹਾਉਂਦੇ ਹਾਂ, ਉਹਨੂੰ ਕਦੇ ਵੀ ਸਰੋਵਰ ਵਿੱਚ ਨਾ ਨਿਚੋੜੋ। ਤੇ ਮਹਾਰਾਜ ਦੇ ਸਰੋਵਰ ਵਿੱਚ ਜਦੋਂ ਵੀ ਤੁਸੀਂ ਆਪਣਾ ਪੈਰ ਪਾਉਣਾ ਹੈ ਨਾ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਨਾਂ ਲੈ ਕੇ ਅਦਬ ਸਤਿਕਾਰ ਨਾਲ ਉਸ ਜਲ ਵਿੱਚ ਪੈਰ ਪਾਉਣਾ। ਉਹ ਕੋਈ ਪਾਣੀ ਨਹੀਂ। ਸਾਡੇ ਕਈ ਢਕਵੰਜੀ ਬਾਬਿਆਂ ਨੇ ਉਹਨੂੰ ਪਾਣੀ ਦੱਸਿਆ ਹੈ, ਉਹ ਪਾਣੀ ਨਹੀਂ। ਉਸ ਸਥਾਨ ਤੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾ ਇਸ਼ਨਾਨ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਹੁੰਦਾ ਜੇ। ਉੱਥੇ ਸ਼ਹੀਦੀ ਫੌਜਾਂ ਇਸ਼ਨਾਨ ਕਰਦੀਆਂ ਜੇ, ਉੱਥੇ ਬੇਅੰਤ ਸ਼ਹੀਦ ਸਿੰਘਾਂ ਨੇ ਇਸ਼ਨਾਨ ਕੀਤੇ ਨੇ। ਸੋ ਇਸ ਕਰਕੇ ਉਹਦਾ ਅਦਬ ਸਤਿਕਾਰ ਜਿੰਨਾ ਕਰੋਗੇ, ਸਤਿਗੁਰੂ ਦੇ ਸਰੋਵਰ ਵਿੱਚੋਂ ਤੁਹਾਨੂੰ ਖਜ਼ਾਨੇ ਪ੍ਰਾਪਤ ਹੋਣਗੇ। ਸੋ ਉਹ ਮਾਤਾ ਕਹਿੰਦੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਮੇਰਾ ਬੱਚਾ 9 ਬਰ 9 ਹੋਣ ਲੱਗ ਪਿਆ। ਸਾਰਾ ਦਿਨ ਉਹਨੇ ਕੋਈ ਨਾ ਕੋਈ ਕੰਮ, ਮੇਰੇ ਨਾਲ ਗੱਲ ਕਰਨੀ, ਵਧੀਆ ਢੰਗ ਨਾਲ ਕਰਨੀ, ਅੱਗੇ ਕਰਦਾ ਕਰਦਾ ਰੁਕ ਜਾਂਦਾ ਸੀ।
ਫਿਰ ਉਹ ਮੈਨੂੰ ਕਹਿਣ ਲੱਗ ਪਿਆ, ਮਾਤਾ ਮੈਂ ਕਿਤੇ ਕੰਮ ਲੱਗ ਜਾਵਾਂ, ਗੁਰੂ ਸਾਹਿਬ ਦੀ ਕਿਰਪਾ ਨਾਲ। ਮੈਂ ਡਰਨਾ ਵੀ ਇਹਦੇ ਦਿਮਾਗ ਨੂੰ ਇਦਾਂ ਦਾ ਕੋਈ ਚੱਕਰ, ਐਵੇਂ ਕੋਈ ਸੱਟ ਫੇਟ ਲਵਾਵੇਗਾ। ਪਰ ਗੁਰੂ ਸਾਹਿਬ ਦੀ ਕਿਰਪਾ ਹੋਈ, ਕੁਝ 2-2.5 ਮਹੀਨਿਆਂ ਦੇ ਵਿੱਚ ਇਸ਼ਨਾਨ ਕਰਨ ਨਾਲ ਗੁਰੂ ਸਾਹਿਬ ਦੀ ਮਿਹਰ ਵਰਤ ਗਈ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ, ਮੈਂ ਮੰਨਦੀ ਹਾਂ ਜਿਨ੍ਹਾਂ ਨੇ ਮੈਨੂੰ ਦਰਸ਼ਨ ਦਿੱਤੇ ਉਹ ਸ਼ਹੀਦੀ ਫੌਜਾਂ ਸਨ, ਉਹ ਧੰਨ ਬਾਬਾ ਦੀਪ ਸਿੰਘ ਸਾਹਿਬ ਹੀ ਸਨ ਜਿਨ੍ਹਾਂ ਨੇ ਮੈਨੂੰ ਰਸਤੇ ਪਾਇਆ। ਦੇਖੋ ਖਾਲਸਾ ਜੀ, ਸਤਿਗੁਰ ਦੇ ਘਰ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਿਹੜੇ ਰੰਗ ਵਿੱਚ ਆ ਜਾਣ, ਸੁਪਨੇ ਵਿੱਚ ਆ ਕੇ ਦਰਸ਼ਨ ਦੇ ਦੇਣ, ਪ੍ਰਤੱਖ ਦਰਸ਼ਨ ਦੇ ਦੇਣ, ਕਿਸੇ ਦੇ ਵਿੱਚ ਆ ਕੇ ਦਰਸ਼ਨ ਦੇ ਦੇਣ, ਕਿਸੇ ਪ੍ਰਕਾਰ ਵੀ ਵਾਹਿਗੁਰੂ ਕਿਰਪਾ ਕਰ ਸਕਦਾ ਹੈ। ਪਖੰਡੀਆਂ ਵਾਸਤੇ ਰੱਬ ਹੈ ਨਹੀਂ, ਸ਼ਰਧਾਵਾਨ ਵਾਸਤੇ ਰੱਬ ਹਰ ਇੱਕ ਦੇ ਵਿੱਚ ਹੈ। ਰੱਬ ਪਰਮੇਸ਼ਰ ਵਾਹਿਗੁਰੂ ਹਰ ਇੱਕ ਕਣ ਕਣ ਵਿੱਚ ਵਸਿਆ ਹੋਇਆ, ਉਹਦੇ ਵਰਗਾ ਹੋਰ ਕੋਈ ਦਾਤਾ ਨਹੀਂ। ਉਹ ਪਖੰਡੀ ਨਹੀਂ। ਜਿੱਦਾਂ ਅੱਜ ਕੱਲ੍ਹ ਲੋਕਾਂ ਨੇ ਧਰਮਾਂ ਨੂੰ ਪਖੰਡ ਬਣਾ ਲਿਆ ਨਾ, ਕਿ ਦੋ ਟਕੀ ਦੇ ਬੰਦੇ ਜਿਨ੍ਹਾਂ ਦੇ ਅੰਦਰ ਸਾਰਾ ਗੰਦ ਭਰਿਆ ਹੋਇਆ, ਆਪਣੇ ਆਪ ਨੂੰ ਕਹਿੰਦੇ ਕਿ ਰੱਬ ਦੀ ਜੋਤ ਸਾਡੇ 'ਚ ਉਤਰਦੀ ਆ, ਰੱਬ ਦੀ ਸ਼ਕਤੀ ਸਾਡੇ 'ਚ ਉਤਰਦੀ ਆ, ਤਾਂ ਸਾਡੇ ਕੋਲੋਂ ਜੋ ਮਰਜ਼ੀ ਕਰਾ ਲਓ। ਉਦਾਂ ਦੇ ਭੁੱਲੜ ਤੇ ਭੋਲੇ ਲੋਕ ਨੇ, ਪਤਾ ਨਹੀਂ ਉਹ ਭੋਲੇ ਨੇ ਕਿ ਜਾਂ ਜਾਣ ਕੇ ਪਖੰਡ ਕਰਦੇ ਨੇ ਉਹ ਲੋਕ। ਵਾਹਿਗੁਰੂ ਜਾਣੇ ਉਹਨਾਂ ਦੀ ਮੱਤ ਮਾਰੀ ਆ ਤੇ ਜਾਂ ਮਾੜੇ ਕਰਮ ਨੇ, ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਵਡਿਆਈ ਨੂੰ ਛੱਡ ਕੇ ਤੇ ਬੰਦਿਆਂ ਪਿੱਛੇ ਲੱਗੇ ਹੋਏ, ਬੰਦਿਆਂ ਨੂੰ ਰੱਬ ਕਹੀ ਜਾਂਦੇ। ਸੋ ਮਹਾਰਾਜ ਕਿਰਪਾ ਕਰਨ। ਦੇਖੋ, ਮਾਤਾ ਜੀ ਨੂੰ ਮਹਾਰਾਜ ਦੇ ਦਰਸ਼ਨ ਹੋਏ, ਦਰਸ਼ਨ ਹੋਣ ਤੇ ਰਸਤਾ ਮਿਲਿਆ, ਪੁੱਤ ਵੀ ਠੀਕ ਹੋ ਗਿਆ ਤੇ ਘਰ ਵਿੱਚ ਬਰਕਤਾਂ ਆਈਆਂ। ਵੇਖੋ ਕਿਵੇਂ ਅਰਦਾਸਾਂ ਪੂਰੀਆਂ ਹੋਈਆਂ। ਜਿਹੜਾ ਮੈਂ ਅੱਜ ਲਿਖਿਆ ਵੀ ਆ ਕਿ ਐਵੇਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਵਾਕਿਆ ਐਵੇਂ ਹੁੰਦੀਆਂ ਨੇ। ਆਪਣੇ ਘਰੋਂ ਮਹਾਰਾਜ ਨੂੰ ਭੇਟ ਕਰਨ ਵਾਸਤੇ ਕੁਝ ਲੈ ਕੇ ਜਾਓ, ਸਤਿਗੁਰੂ ਜੀ ਵਾਸਤੇ ਕਿਰਪਾ ਕਰਕੇ ਆਪਣੇ ਮਨ ਵਿੱਚ ਸ਼ਰਧਾ ਰੱਖ ਕੇ ਮਹਾਰਾਜ ਦੇ ਦਰ ਜਾਓ, ਸਤਿਗੁਰੂ ਤੁਹਾਨੂੰ ਭਰ ਕੇ ਭੇਜਣਗੇ, ਖਾਲੀ ਨਹੀਂ ਭੇਜਣਗੇ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।